Hello students, this is Gurpreet. Welcome to my YouTube channel D Studies. ਅੱਜ ਦਾ ਆਪਣਾ ਵੀਡੀਓ ਜੋ ਰਹਿਣ ਵਾਲਾ ਏ, ਉਹ ਤੁਹਾਡਾ ਜੋ ਕਿ ਹੌਲੀਡੇ ਹੋਮਵਰਕ ਹੈ ਕਲਾਸ ਟੈਂਥ ਦਾ, ਤੇ ਅੱਜ ਦਾ ਆਪਣਾ ਸਬਜੈਕਟ ਹੈਗਾ ਮੈਥ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਕਿ ਤੁਹਾਡੀ ਵਰਕਸ਼ੀਟ ਹੈਗੀ, ਉਸ ਨੂੰ ਸੋਲਵ ਕਰਾਂਗੇ, ਜੋ ਕਿ ਤੁਹਾਡੇ ਵਨ ਮਾਰਕ ਕੁਐਸਚਨਸ ਹੋਣਗੇ। ਤਾਂ ਮੈਂ ਇਸ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਿਰਫ ਆਨਸਰ ਹੀ ਸ਼ੋਅ ਕਰਾਂਗੀ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਆਪਣੇ ਆਨਸਰ ਰਾਈਟ ਡਾਊਨ ਕਰ ਸਕਦੇ ਹੋਗੇ। ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਤਾਂ ਕਿ ਲੇਟਰ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਲਾਸਟ ਤੇ ਮੈਂ ਤੁਹਾਨੂੰ ਜੋ ਕਿ ਸਾਰੇ ਆਨਸਰ ਰਾਈਟ ਡਾਊਨ ਕਰਕੇ ਸ਼ੋਅ ਕਰ ਦੂੰਗੀ। ਫਿਲਹਾਲ ਤੁਸੀਂ ਵੀਡੀਓ ਨੂੰ ਦੇਖ ਲਓ। ਇਸ ਵਿੱਚ ਵੀ ਮੈਂ ਤੁਹਾਨੂੰ ਦੱਸ ਦਿੰਨੀ ਹੈਗੀ ਮਾਰਕ ਕਰਕੇ ਆਨਸਰ। ਤਾਂ ਨੰਬਰ ਜੋ ਆਪਣਾ ਫਸਟ ਸਮ ਹੈਗਾ, ਇਹਦਾ ਜੋ ਕਰੈਕਟ ਆਨਸਰ ਹੋ ਜਾਵੇਗਾ ਬੀ ਆਪਸ਼ਨ, ਯਾਨੀ ਕਿ ਨੰਬਰ ਇੱਕ। ਅੱਗੇ ਸੈਕੰਡ ਸਮ ਆ ਗਿਆ, ਸੈਕੰਡ ਦਾ ਆ ਗਿਆ A ਛੇ ਨੌਂ ਤਿੰਨ। ਅੱਗੇ ਤਿੰਨ ਹੈਗਾ C, ਇਹਦਾ C correct answer ਹੋ ਜਾਊਗਾ। ਅੱਗੇ ਚਾਰ ਸਮ ਹੈਗਾ ਜੋ ਆਪਣਾ, ਚਾਰ ਦਾ ਆਪਾਂ ਨੂੰ ਆਪਣਾ ਜੋ ਕਰੈਕਟ ਆਨਸਰ ਹੋ ਜਾਊਗਾ ਉਹ D, ਯਾਨੀ ਕਿ ਤਿੰਨ। ਅੱਗੇ ਪੰਜ, ਪੰਜ ਦਾ ਆ ਜਾਊਗਾ correct answer A option, option A, ਪੰਜ ਦਾ ਆਪਸ਼ਨ A। ਅੱਗੇ ਛੇ, ਛੇ ਦਾ ਵੀ ਆਪਸ਼ਨ A, ਤੇ ਅੱਗੇ ਸੱਤ ਹੈਗਾ, ਇਸ ਦਾ ਵੀ ਆਪਸ਼ਨ A। ਤਾਂ ਪੰਜ, ਛੇ, ਸੱਤ ਇਹਨਾਂ ਤਿੰਨਾਂ ਦੇ ਆਪਸ਼ਨ A A ਜੋ ਕਿ ਕਰੈਕਟ ਆਨਸਰ ਹੋ ਜਾਣਗੇ। ਅੱਗੇ ਅੱਠ ਨੰਬਰ ਤੇ ਆ ਜਾਓ, ਇਸ ਦਾ ਜੋ ਕਰੈਕਟ ਆਨਸਰ ਹੋ ਜਾਵੇਗਾ, ਇਹ ਹੋ ਜਾਵੇਗਾ ਸੀ ਆਪਸ਼ਨ ਮਾਈਨਸ ਟੂ। ਅੱਗੇ ਨੌਂ ਦਾ ਜੋ ਕਿ ਆ ਜਾਊਗਾ ਫਾਲਸ, ਯਾਨੀ ਕਿ ਗਲਤ। ਦਸ ਦਾ ਵੀ ਫਾਲਸ, ਗਲਤ, ਤੇ ਗਿਆਰਾਂ ਦਾ ਵੀ ਗਲਤ। ਠੀਕ ਹੈ ਜੀ, ਇਹ ਸਾਰੇ ਗਲਤ ਆ ਜਾਣਗੇ, ਨੌਂ, ਦਸ ਤੇ ਗਿਆਰਾਂ। ਅੱਗੇ ਚੱਲਦੇ ਆਂਗੇ ਬਾਰਾਂ ਸਮ ਦੇ ਵੱਲ, ਜੋ ਕਿ ਹੈ ਇਸ ਦਾ ਕਰੈਕਟ ਆਨਸਰ ਆ ਜਾਏਗਾ ਟਰੂ, ਯਾਨੀ ਕਿ ਸਹੀ। ਅੱਗੇ ਤੇਰਾਂ ਦਾ ਆਨਸਰ ਆ ਜਾਵੇਗਾ ਛੇ, ਛੇ ਇਹਦਾ ਆਨਸਰ ਆਵੇਗਾ। ਅੱਗੇ ਚੌਦਾਂ ਦਾ ਪੰਜ ਤੇ ਪੰਦਰਾਂ ਦਾ ਆ ਜਾਵੇਗਾ ਇੱਕ। ਠੀਕ ਹੈ ਜੀ, ਤਾਂ ਇਹ ਸੀਗੇ ਤੁਹਾਡੇ ਜੋ ਕਿ ਵਨ ਮਾਰਕ ਕੁਐਸਚਨ ਸੀਗੇ ਕਲਾਸ ਟੈਂਥ ਦੇ ਸਬਜੈਕਟ ਮੈਥ ਦੇ।
ਤਾਂ ਇਸ ਦੇ ਨਾਲ ਹੀ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਹੈਗੀ ਜੋ ਕਿ ਮੈਂ ਰਾਈਟ ਔਨ ਕਰਕੇ ਰੱਖੇ ਨੇ ਆਨਸਰ। ਅਗਰ ਤੁਸੀਂ ਚਾਹੋ ਤਾਂ ਵੀਡੀਓ ਨੂੰ ਪੌਜ਼ ਕਰਕੇ ਆਪਣੀ ਜੋ ਕਿ ਵਰਕਸ਼ੀਟ ਕੰਪਲੀਟ ਕਰ ਸਕਦੇ ਹੋ। ਹਾਂਜੀ, ਤਾਂ ਇਹ ਤੁਹਾਡੇ ਜੋ ਕਿ ਸਾਰੇ ਆਨਸਰ ਨੇ, ਤੁਸੀਂ ਇੱਥੋਂ ਦੇਖ ਸਕਦੇ ਹੋਗੇ, ਚੈੱਕ ਕਰ ਸਕਦੇ ਹੋਗੇ। ਤਾਂ ਇਸ ਦੇ ਨਾਲ ਹੀ ਅਗਰ ਤੁਹਾਨੂੰ ਵੀਡੀਓਜ਼ ਅਤੇ ਕੰਟੈਂਟ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਇਸ ਦੇ ਨਾਲ ਹੀ ਤਦ ਤੱਕ ਦੇ ਲਈ stay blessed, keep smiling and keep growing. Thank you.